ਅੱਜ ਆਪਾਂ ਜਾ ਰਹੇ ਹਾਂ ਇੱਕ ਇੱਦਾਂ ਦੇ ਸਥਾਨ ਤੇ ਜਿੱਥੇ ਹਰ ਇੱਕ ਦੀ ਮਨੋਕਾਮਨਾ ਹੁੰਦੀ ਹੈ ਪੂਰੀ। ਤੇ ਆਪਾਂ ਪਹੁੰਚ ਗਏ ਸੀ ਧੰਨ ਧੰਨ ਬਾਬਾ ਭੂਮੀਆ ਜੀ, ਜੋ ਕਿ ਨੇੜੇ ਜਲੰਧਰ ਦੇ ਪਿੰਡ ਜੰਡਿਆਲੇ ਦੇ ਵਿੱਚ ਸਥਿਤ ਹੈ ਜੀ। ਤੇ ਆਪਾਂ ਨੂੰ ਪਹੁੰਚ ਕੇ ਉੱਥੇ ਬੜੀ ਖੁਸ਼ੀ ਹੋਈ, ਕਿਉਂਕਿ ਉੱਥੇ ਲੱਗਾ ਹੋਇਆ ਸੀ ਸੰਗਤਾਂ ਦਾ ਮੇਲਾ। ਤੇ ਆਪਾਂ ਸ਼ੂਜ਼ ਉਤਾਰ ਕੇ ਚੱਲੇ ਆ ਦਰਸ਼ਨ ਕਰਨ। ਤੇ ਆਪਾਂ ਕੀਤੀ ਥੋੜੀ ਵੇਟ, ਕਿਉਂਕਿ ਵੀਡੀਓ ਬਣਾਉਣੀ ਸੀ, ਸੰਗਤਾਂ ਜ਼ਿਆਦੀਆਂ ਸੀ। ਤੇ ਫਿਰ ਆਪਾਂ ਚੱਲੇ ਆ ਹੁਣ ਅੰਦਰ। ਤੇ ਲਓ ਜੀ, ਸਾਰੇ ਕਰੋ ਦਰਸ਼ਨ। ਫਿਰ ਆਪਾਂ ਆਣ ਕੇ ਬਾਹਰ ਮੱਥਾ ਟੇਕਿਆ ਤੇ ਫਿਰ ਆਪਾਂ ਚੱਲੇ ਆ ਜੀ ਹੁਣ ਉਧਰਲੀ ਸਾਈਡ ਉੱਪਰ ਮੱਥਾ ਟੇਕਣ। ਤੇ ਆਹ ਵਾਲੇ ਬਾਬਾ ਜੀ ਇੱਥੇ ਹਰ ਰੋਜ਼ ਕਹਿੰਦੇ ਸੇਵਾ ਕਰਦੇ ਆ। ਤੇ ਉੱਪਰ ਵੀਡੀਓ ਬਣਾਉਣਾ ਅਲਾਊਡ ਨਹੀਂ ਸੀ, ਆਪਾਂ ਬਾਹਰੋਂ ਹੀ ਬਣਾ ਲਈ ਫਿਰ। ਤੇ ਫਿਰ ਆਪਾਂ ਪਹੁੰਚ ਗਏ ਜੀ ਲੰਗਰ ਹਾਲ ਦੇ ਵਿੱਚ ਤੇ ਜੀ ਲੰਗਰ ਖਾਧਾ। ਤੇ ਚਲੋ ਮਿਲਦੇ ਆ ਨੈਕਸਟ ਬਲੌਗ।